ਕੱਲ ਮਾਨਯੋਗ ਸਾਡੇ ਜਾਖੜ ਸਾਹਿਬ ਨੇ, ਉਹਨਾਂ ਨੇ ਡੀਏਪੀ ਦੀ ਗੱਲ ਕੀਤੀ ਸੀ। ਮੈਂ ਉਹਨਾਂ ਦੇ ਜਿਹੜੇ ਮਿਨਿਸਟਰ ਨੇ ਜੇਪੀ ਨੱਡਾ ਜੀ, ਮੈਂ ਉਹਨਾਂ ਨਾਲ ਗੱਲ ਕੀਤੀ ਫੋਨ ਤੇ। ਮੈਂ ਕਿਹਾ ਵੀ ਸੈਂਟਰਲ ਪੂਲ ਦੇ ਵਿੱਚ ਅਸੀਂ ਕਣਕ ਤੁਹਾਨੂੰ ਲਗਭਗ 120 ਲੱਖ ਮੀਟ੍ਰਿਕ ਟਨ ਦਿੰਨੇ ਆ, ਕਿਉਂਕਿ ਕਣਕ ਆਪਾਂ ਘੱਟ ਦਿੰਨੇ ਆ, ਕਿਉਂਕਿ ਕਣਕ ਆਪਣੀ ਖੁਰਾਕ ਹੈ। ਬਹੁਤ ਸਾਰੀ ਕਣਕ ਘਰੇ ਵੀ ਰੱਖ ਲੈਂਦੇ ਆਪਾਂ ਸਾਰੇ ਸਾਲ ਵਾਸਤੇ, ਜਾਂ ਆਪਣੇ ਜਿਹੜੇ ਸੀਰੀ ਸਾਂਝੀ ਨੇ ਜਾਂ ਜਿਹੜੇ ਆਪਣੇ ਕੰਮ ਕਰਦੇ ਆ ਉਹਨਾਂ ਲਈ ਵੀ ਕਣਕ ਰੱਖ ਲੈਂਦੇ ਆਪਾਂ, ਕਣਕ ਘੱਟ ਜਾਂਦੀ। ਝੋਨਾ ਕਿਉਂਕਿ ਆਪਣੀ ਚੌਲ ਆਪਣੀ ਖੁਰਾਕ ਨਹੀਂ, ਝੋਨਾ ਤਾਂ 99% ਹੀ ਜਾਂਦਾ। ਸੋ ਮੈਂ ਕਿਹਾ ਜੀ ਸੈਂਟਰ ਪੂਲ 'ਚ 120 ਲੱਖ ਮੀਟ੍ਰਿਕ ਟਨ ਅਸੀਂ ਤੁਹਾਨੂੰ ਦੇਵਾਂਗੇ, ਤੇ ਸਾਨੂੰ ਤੁਸੀਂ ਹਜੇ ਤੱਕ ਡੀਏਪੀ ਦਾ ਅਗਸਤ ਵਾਲਾ ਕੋਟਾ ਨਹੀਂ ਦਿੱਤਾ, ਅਸੀਂ ਕਿਵੇਂ ਬੀਜਾਂਗੇ ਜਨਾਬ? ਫਿਰ ਤੁਸੀਂ ਮੈਥੋਂ ਇਹ ਨਾ ਕਹੋ ਕਿ ਮੈਂ ਪੀਡੀਐਸ ਵਾਸਤੇ ਹੈ ਨਹੀਂ, ਮੇਰੇ ਕੋਲ ਦਾਣੇ ਹੈ ਨਹੀਂ। ਇੰਨੀ ਤਾਂ ਅਸੀਂ ਉਗਾ ਲਾਂਗੇ ਕਿ ਸਾਡੇ ਖਾਣ ਜੋਗੀ ਹੈਗੀ ਹੈ ਜਾਂ ਵੇਚਣ ਜੋਗੀ, ਇੰਨੀ ਕੁ ਤਾਂ ਕਰ ਲਾਂਗੇ, ਪਰ ਤੁਸੀਂ ਘੱਟੋ ਘੱਟ ਆਪਣਾ ਤਾਂ ਤੁਸੀਂ ਸੈਂਟਰ ਆਪਦਾ, ਜੇ ਇੰਪੋਰਟ ਦਾ ਕੋਈ ਪੰਗਾ ਹੈ ਤਾਂ ਸੈਂਟਰ ਆਪਣਾ ਠੀਕ ਕਰੇ, ਸਾਨੂੰ ਤਾਂ ਦਿਓ ਨਾ ਤੁਸੀਂ, ਫੇਰ ਹੀ ਅਸੀਂ ਤੁਹਾਨੂੰ ਸੈਂਟਰ ਪੂਲ 'ਚ ਦੇਵਾਂਗੇ ਨਾ। ਤਾਂ ਉਹਨਾਂ ਨੇ ਕਿਹਾ, ਮੈਂ ਅਫਸਰ ਬੁਲਾਏ, ਉਹਨਾਂ ਨੇ ਆਪਣੇ ਫੋਨ ਤੇ ਹੋਲਡ ਕਰਕੇ ਕਿਹਾ ਕਿ ਓਕੇ, ਪੰਜਾਬ ਦਾ ਕੋਟਾ ਜਿਹੜਾ ਉਹ ਬਿਲਕੁਲ ਪੂਰਾ ਹੋਊਗਾ, ਤੁਸੀਂ ਆਪਣੇ ਅਫਸਰ ਭੇਜੋ। ਤਾਂ ਕਰਕੇ ਕੈਪਸਿਨਾ ਜਿਹੜੇ ਸਾਡੇ ਅਫਸਰ ਨੇ, ਮੈਂ ਉਹਨਾਂ ਨੂੰ ਉੱਥੇ ਭੇਜਿਆ ਸੀ। ਜਾਖੜ ਸਾਹਿਬ, ਇੱਕ ਤੁਸੀਂ ਵੀ ਤੇ ਤੁਹਾਡੇ ਚਾਚਾ ਜੀ ਨੂੰ ਵੀ ਕਹਿ ਦਿਓ, ਉਹ ਵੀ ਇੱਕ ਇੰਟਰਵਿਊ 'ਚ ਕਹਿ ਰਹੇ ਸੀ ਕਿ little knowledge is too dangerous, ਹੈ ਨਾ। ਇਹ ਜ਼ਰੂਰੀ ਨਹੀਂ ਹੁੰਦਾ ਕਿ ਮੁੱਖ ਮੰਤਰੀ ਜਾ ਕੇ ਹੀ ਮਿਲੇ ਨੱਡਾ ਨੂੰ, ਫੋਨ ਤੇ ਗੱਲ ਹੋ ਗਈ। ਤਾਂ ਉਹਨਾਂ ਨੇ ਕਿਹਾ ਮੈਨੂੰ ਅਫਸਰ ਭੇਜੋ, ਮੇਰੇ ਅਫਸਰਾਂ ਕੋਲ ਮਿਲਾਓ ਤੇ ਤੁਹਾਡਾ ਕੰਮ ਹੋ ਜਾਊਗਾ। ਸਾਡੇ ਅਫਸਰ ਬੈਠੇ ਨੇ, ਮੈਂ ਤੁਹਾਨੂੰ ਦੱਸ ਸਕਦਾ। ਤੇ ਉਹਨਾਂ ਨੇ ਕਿਹਾ ਸਾਡਾ ਕੋਟਾ ਜਿਹੜਾ ਡੀਏਪੀ ਦਾ ਉਹ ਪੂਰਾ ਹੋਊਗਾ। ਉਹ ਕਹਿੰਦੇ ਸੀ ਸੁਪਰ ਫਾਸਟ, ਮੈਂ ਕਿਹਾ ਦੇਖੋ ਸੁਪਰ ਜਿਹੜੀ ਹੈ ਦੂਜੀ ਹੈ ਐਸਪੀ ਹੈ, ਉਹਦੇ 'ਚ 1.5 ਬੋਰੀ ਲੱਗਦੀ ਹੈ। ਮੈਂ ਕਿਹਾ ਜੀ ਬਦਲ ਤਾਂ ਹੈਗਾ ਉਹ, ਪਰ ਜੇ ਤੁਹਾਡੇ ਕੋਲ ਡੀਏਪੀ ਹੈਗਾ ਸਾਨੂੰ ਡੀਏਪੀ ਦਿਓ ਨਾ। ਸਾਨੂੰ ਆਦਤ ਸਾਡੇ ਡੀਏਪੀ ਹੈ, ਸਾਡੇ ਮਾਈਂਡ 'ਚ ਡੀਏਪੀ ਹੈ, ਠੀਕ ਹੈ ਨਾ। ਸੋ ਇਸ ਕਰਕੇ ਇਸ ਗੱਲ ਦੀ ਬਿਲਕੁਲ ਚਿੰਤਾ ਨਾ ਕਰੋ, ਡੀਏਪੀ ਬਿਲਕੁਲ ਪ੍ਰੋਪਰ ਮਿਲੂਗਾ, ਕੋਈ ਡੀਏਪੀ ਦੀ ਘਾਟ ਨਹੀਂ ਰਹੂਗੀ। ਬਸ ਹੈ ਜੀ, ਆਉਣੀ ਸ਼ੁਰੂ ਹੋ ਗਈ ਕਿਉਂਕਿ ਇਮੀਡੀਏਟ ਇਲੈਕਸ਼ਨ ਹੋ ਗਿਆ। ਸੋ ਨੰਬਰ 2 ਤੇ ਜਿਹੜਾ ਜਿਵੇਂ ਵੈਟ ਦਾ ਕਿਹਾ ਇਹਨਾਂ ਨੇ, ਵੈਟ ਦੇ ਵਿੱਚ ਜਿਹੜਾ OTS ਹੈ ਉਹ ਬੜਾ ਕਾਮਯਾਬ ਰਿਹਾ। ਅਸੀਂ ਪਹਿਲਾਂ ਵਾਲੇ OTS ਦੇਖੇ, ਦੋ OTS Channi ਸਰਕਾਰ ਨੇ ਜਿਹੜੇ ਜਾਰੀ ਕੀਤੇ ਸੀ, ਕੈਪਟਨ ਸਰਕਾਰ ਨੇ ਵੀ, ਚੰਨੀ ਸਰਕਾਰ ਨੇ, ਤਾਂ ਦੋਨੇ ਹੀ ਉਹ ਫਲਾਪ ਹੋ ਗਏ ਸੀਗੇ, ਕੋਈ ਨਹੀਂ ਉਹਦੇ ਚ ਆਇਆ। ਅਸੀਂ ਉਹਦਾ ਕਾਰਨ ਪੁੱਛਿਆ ਵੀ ਕਾਰਨ ਕੀ ਹੈ ਫਲਾਪ ਹੋਣ ਦਾ, ਉਹ ਕਹਿੰਦੇ ਵੀ ਆਹ ਕਾਰਨ ਹੈ। ਫਿਰ ਅਸੀਂ ਉਹਦੀਆਂ ਜਿਹੜੀਆਂ ਕਮੀਆਂ ਸੀ ਉਹ ਪੂਰੀਆਂ ਕੀਤੀਆਂ। 164 ਕਰੋੜ ਰੁਪਈਆ OTS, VAT ਦੇ OTS ਕਰਕੇ, ਨਾਲੇ ਤਾਂ ਲੋਕਾਂ ਦੇ ਸਿਰਾਂ ਤੋਂ, ਵਪਾਰੀਆਂ ਦੇ ਸਿਰਾਂ ਤੋਂ ਤਲਵਾਰ ਹਟੀ, ਜਿਹੜੀ OTS ਹਜੇ ਵੈਟ ਦੀ ਤਲਵਾਰ ਲਟਕੀ ਜਾਂਦੀ ਸੀ, ਨਾਲੇ ਤਾਂ ਉਹ ਹਟ ਗਈ ਤੇ ਨਾਲੇ 164 ਕਰੋੜ ਰੁਪਇਆ ਖਜ਼ਾਨੇ 'ਚ ਆ ਗਿਆ। ਇਸ ਤਰ੍ਹਾਂ ਕਈ ਵਾਰੀ ਕੁਝ ਘਟਾਉਣ ਨਾਲ ਵੀ ਕੁਝ ਵਾਧੇ ਹੋ ਜਾਂਦੇ ਨੇ। ਸੋ ਇਸ ਕਰਕੇ ਇਹ ਜਿਹੜਾ GST ਵਾਲਾ OTS ਵਾਲਾ, ਹੁਣ ਅਗਲਾ ਵੀ OTS ਇੱਕ ਹੋਰ ਅਸੀਂ ਵਿਚਾਰ ਕਰ ਰਹੇ ਹਾਂ ਉਹਨਾਂ ਨਾਲ, ਉਹ ਵੀ ਕਰਾਂਗੇ। ਹੁਣ ਮੈਂ ਆਉਣਾ ਜੀ ਖੇਤੀਬਾੜੀ ਤੇ। ਖੇਤੀ ਦੀ ਪਾਲਿਸੀ ਬਿਲਕੁਲ ਰੈਡੀ ਹੈ।
ਬਿਲਕੁਲ ਪਰਫੈਕਟ। ਬਹੁਤ ਸਾਰੇ ਮਾਹਿਰਾਂ ਨੂੰ ਅਸੀਂ ਬੁਲਾਇਆ, ਪੀਏਯੂ ਚੋਂ ਬੁਲਾਇਆ, ਹੋਰ ਖੇਤੀ ਨਾਲ ਐਕਸਪਰਟ ਜਿਹੜੇ ਲੋਕ ਨੇ। ਅਸੀਂ ਆਪਣੀ ਪੰਜਾਬ ਦੀ ਖੇਤੀ ਨੀਤੀ ਜਿਹੜੀ ਹੈ ਉਹ ਰੈਡੀ ਹੈ ਆਲਮੋਸਟ, ਪਰ ਅਸੀਂ ਪੰਜਾਬ ਦੇ ਸਟੇਕ ਹੋਲਡਰਸ ਨਾਲ ਗੱਲ ਕਰਾਂਗੇ ਔਰ ਜਿੰਨੀਆਂ ਵੀ ਕੋਈ ਯੂਨੀਅਨਾਂ ਨੇ ਜਾਂ ਖੇਤੀ ਨਾਲ ਸੰਬੰਧਿਤ ਸੰਸਥਾਵਾਂ ਨੇ ਜਾਂ ਖੇਤੀ ਨਾਲ ਸੰਬੰਧਿਤ ਜਿਹੜੇ ਮਹਿਕਮੇ 'ਚ ਜਾਂ ਕਿਤੇ ਹੋਰ ਬੁੱਧੀਜੀਵੀ ਨੇ, ਉਹਨਾਂ ਸਾਰਿਆਂ ਨੂੰ ਬੁਲਾਵਾਂਗੇ। ਬੁਲਾ ਕੇ ਮੈਂ ਇਸੇ ਤਰ੍ਹਾਂ ਅਸੀਂ ਇੰਡਸਟਰੀਅਲ ਪਾਲਿਸੀ ਲਾਗੂ ਕੀਤੀ ਸੀ, ਇਸੇ ਤਰ੍ਹਾਂ ਅਸੀਂ ਟਰਾਂਸਪੋਰਟ ਦਾ ਵੀ ਸਾਰਿਆਂ ਨੂੰ ਬੁਲਾਇਆ ਸੀਗਾ। ਸੋ ਉਹਨਾਂ ਨੂੰ ਪੁੱਛਾਂਗੇ ਵੀ ਦੱਸੋ ਕਿਵੇਂ ਕਰਨਾ, ਕਿਉਂਕਿ ਦੇਖੋ ਜਿੱਥੇ ਸਮੱਸਿਆ ਉੱਥੇ ਹੱਲ ਹੈ। ਹੋ ਸਕਦਾ ਉਹ ਸਮੱਸਿਆ ਇੱਥੇ ਬੈਠੇ ਬਾਬੂਆਂ ਨੂੰ ਨਾ ਪਤਾ ਲੱਗਦੀ ਹੋਵੇ ਜਿਹੜੀ ਖੇਤ ਵਾਲੇ ਨੱਕੇ ਤੇ ਬਹਿ ਕੇ ਪਤਾ ਲੱਗਦੀ ਹੈ। ਸੋ ਇਸ ਕਰਕੇ ਉਹਨਾਂ ਨੂੰ ਬੁਲਾਵਾਂਗੇ, ਸਟੇਕ ਹੋਲਡਰਸ ਨੂੰ ਬੁਲਾਵਾਂਗੇ। ਅਸੀਂ ਕਿਸਾਨ ਮਿਲਣੀ ਕਰ ਲੈਂਦੇ ਹੁੰਦੇ ਹਾਂ, ਅਸੀਂ ਇੱਕ ਹਫ਼ਤੇ ਦੀ ਮੋਹਲਤ ਦਿੰਦੇ ਹਾਂ, ਇੱਕ ਹਫ਼ਤੇ ਦੇ ਨੋਟਿਸ ਤੇ ਅਸੀਂ ਸਪੀਕਰ ਸਾਹਿਬ ਪੀਏਯੂ ਚ ਕਿਸਾਨ ਮਿਲਣੀ ਕਰ ਲੈਂਦੇ ਹਾਂ ਕਿ ਜਦੋਂ ਗੱਲ ਕਰਨੀ ਹੈ ਕਿਸੇ ਕਿਸਾਨਾਂ ਨਾਲ, ਕੋਈ ਰਾਏ ਲੈਣੀ ਹੈ, 15,000 ਤੋਂ ਵੱਧ ਕਿਸਾਨ ਉੱਥੇ ਆ ਕੇ ਆਪਣੇ ਰਾਏ ਦੇਣ ਲੱਗ ਜਾਂਦੇ ਆ। 15,000 ਤੋਂ ਵੱਧ ਸਟਾਲ ਲਾ ਲੈਂਦੇ ਅਸੀਂ, ਸਰੋਂ ਵਾਲੇ ਇੱਧਰ ਆ ਜਾਓ, ਮੱਕੀ ਵਾਲੇ ਇੱਧਰ ਆ ਜਾਓ, ਬਾਸਮਤੀ ਵਾਲੇ ਇੱਧਰ ਆ ਜਾਓ, ਅਮਰੂਦਾਂ ਵਾਲੇ ਇੱਧਰ ਆ ਜਾਓ, ਬਾਗਾਂ ਵਾਲੇ ਇੱਧਰ ਆ ਜਾਓ। ਸੋ ਬੜਾ ਵਧੀਆ ਦੋ ਦੋ ਵਾਰੀ ਅਸੀਂ ਕੀਤਾ, ਤੀਜੀ ਵਾਰ ਫੇਰ ਕਰ ਲਾਂਗੇ, ਕਿਉਂਕਿ ਜਿਹੜੀ ਵੀ ਕੋਈ ਨੀਤੀ ਹੈ, ਮੇਰਾ ਪਹਿਲੇ ਦਿਨੋਂ ਇਹ ਮੈਂ ਇਸ ਪੱਖ 'ਚ ਰਿਹਾ ਕਿ ਸਰਕਾਰਾਂ ਨੂੰ ਲੋਕਾਂ ਨੂੰ ਪੁੱਛ ਕੇ ਬਣਾਉਣੀਆਂ ਚਾਹੀਦੀਆਂ। ਬਾਬੂਆਂ ਨੂੰ ਨਹੀਂ ਪਤਾ ਹੋ ਸਕਦਾ ਸਰ, ਉਹ ਚਿੱਟੇ ਟਾਵਲ ਵਾਲੀਆਂ ਕੁਰਸੀਆਂ ਤੇ ਬਹਿ ਕੇ ਏਸੀ ਉਹ ਨਹੀਂ ਸਮਝ ਸਕਦੇ ਗਰਾਊਂਡ ਰਿਐਲਿਟੀਆਂ ਨੂੰ, ਉਹ ਫਰਕ ਹੁੰਦਾ। ਲੋਕ ਕੁਝ ਹੋਰ ਚਾਹੁੰਦੇ ਹੁੰਦੇ ਨੇ। ਤੇ ਆਹੀ ਮੈਂ ਇੱਕ ਐਗਜ਼ਾਮਪਲ ਦੇ ਦਿੰਦਾ ਮੋਦੀ ਸਰਕਾਰ ਦੀ, ਕਿਹਨੂੰ ਪੁੱਛ ਕੇ ਬਣਾਤੇ ਤਿੰਨ ਕਾਨੂੰਨ? ਕਿੱਥੇ ਕਦੋਂ ਕਦੋਂ ਕੋਈ ਅੰਦੋਲਨ ਹੋਇਆ ਸੀਗਾ ਜੀ ਦੇਸ਼ 'ਚ ਕਿ ਆਹ ਕਾਨੂੰਨ ਬਣਾਓ ਨਹੀਂ ਤਾਂ ਬਚਦੇ ਨਹੀਂ ਅਸੀਂ? ਬਸ ਉਹ ਬਾਬੂਆਂ ਨੇ ਮਰਵਾਤੇ, ਇਹ ਬਹੁਤ ਵਧੀਆ ਨੇ ਜੀ, ਬਹੁਤ ਵਧੀਆ ਨੇ, ਐਂ ਕਹਿ ਕੇ ਕਰਤਾ। ਉਹਨਾਂ ਨੂੰ ਪੁੱਛਿਆ ਨਹੀਂ ਜਿਨ੍ਹਾਂ ਤੇ ਅਸਰ ਪੈਣਾ ਸੀ। ਮੁੜ ਕੇ ਸਾਲ ਤੱਕ ਚਲੋ ਕੱਟ ਗਏ, ਆਪਦੀ ਹੈਗੀ ਉਹਨਾਂ ਦੀ ਡਿਕਟੇਟਰਸ਼ਿਪ ਦੀ ਆਦਤ, ਸਾਲ ਕੁ ਬਾਅਦ ਫਿਰ ਝੁਕਣਾ ਪੈ ਗਿਆ ਨਾ ਜੀ ਕਿ ਮੈਂ ਵਾਪਸ ਲੈਣਾ। ਜੇ ਪਹਿਲੀ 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 ਪੁੱਛ ਲੈਂਦੇ, ਜੇ ਪਹਿਲੇ ਹੀ ਸਟੇਕ ਹੋਲਡਰ ਨਾਲ ਗੱਲ ਕਰਨ ਦੇ, ਇਹ ਨੌਬਤ ਹੀ ਨਹੀਂ ਆਉਣੀ ਸੀ। ਨਾਲੇ ਹਰਸਿਮਰਤ ਦੀ ਕੁਰਸੀ ਬਚ ਜਾਂਦੀ, ਨਾਲੇ ਵਿਚਾਰੀ ਉਹਦਾ ਬਲੀ ਲੈ ਲਈ ਵਿੱਚ। ਸੋ ਇਸ ਕਰਕੇ ਕਈ ਕਈ ਵਾਰ ਸਰਕਾਰਾਂ ਪਾਲਿਸੀਆਂ ਬਣਾ ਦਿੰਦੀਆਂ ਨੇ, ਪਰ ਉਹ ਜਦੋਂ ਧਰਤੀ ਤੇ ਆਉਂਦੀਆਂ ਨੇ ਗੱਲ ਹੀ ਹੋਰ ਹੁੰਦੀ ਹੈ। ਸੋ ਅਸੀਂ ਇੰਡਸਟਰੀਅਲ ਪਾਲਿਸੀ ਬਣਾਈ ਹੈ। ਫਿਰ ਇੱਕ ਹੋਰ ਹੈ ਜੀ, ਵਾਹ ਪਿਆ ਜਾਣੀਏ ਜਾਂ ਰਾਹ ਪਿਆ ਜਾਣੀਏ। ਕਈ ਵਾਰੀ ਪਾਲਿਸੀ ਬਣ ਗਈ, ਲਾਗੂ ਕੀਤੀ ਤਾਂ ਉਹ 'ਚ ਕੁਝ ਕਮੀਆਂ ਨਜ਼ਰ ਆਈਆਂ, ਤਾਂ ਸਟੇਕ ਹੋਲਡਰ ਨੂੰ ਪੁੱਛਿਆ, ਉਹ ਕਹਿੰਦੇ ਜੀ ਆਹ ਕੱਟ ਦਿਓ। ਠੀਕ ਹੈ ਜੀ, ਆਹ ਕੱਟ ਦਿੰਦੇ ਜੀ, ਤੁਹਾਨੂੰ ਚੰਗਾ ਲੱਗਣਾ ਚਾਹੀਦਾ, ਰੈਵਨਿਊ 'ਚ ਕੋਈ ਕਮੀ ਨਹੀਂ ਆਉਣੀ ਚਾਹੀਦੀ, ਰੋਜ਼ਗਾਰ 'ਚ ਕੋਈ ਕਮੀ ਨਹੀਂ ਆਉਣੀ ਚਾਹੀਦੀ, ਉਹਨਾਂ ਦੀ ਪ੍ਰੋਡਕਸ਼ਨ 'ਚ ਕੋਈ ਕਮੀ ਨਹੀਂ ਆਉਣੀ ਚਾਹੀਦੀ, ਕੱਟ ਦਿੰਦੇ ਹਾਂ ਜੀ। ਸੋ ਜਿਵੇਂ ਕਈ ਵਾਰ ਕਾਰਾਂ ਜਿਹੜੀਆਂ ਨੇ, ਫੋਰਡ ਵਰਗੀਆਂ ਕੰਪਨੀਆਂ ਜਿਹੜੀਆਂ ਨੇ, ਉਹਨਾਂ ਨੂੰ ਇਹੋ ਜਿਹੀਆਂ ਗਲਤੀਆਂ ਹੋਈਆਂ ਸੀ ਕਿ ਜਦੋਂ ਫੋਰਡ ਨੇ ਪਹਿਲੀ ਕਾਰ ਬਣਾਈ ਸਰ, ਤੁਹਾਨੂੰ ਪਤਾ ਕੀ ਗਲਤੀ ਰਹਿ ਗਈ? ਪਹਿਲੀ ਕਾਰ ਬਣਾਈ ਜਦੋਂ ਫੋਰਡ ਨੇ, ਅਮਰੀਕਾ ਦੀ ਕੰਪਨੀ, ਬੈਕ ਗੇਅਰ ਲਾਉਣਾ ਭੁੱਲ ਗਈ ਜੀ।
ਜਦੋਂ ਫਿਰ ਪਤਾ ਲੱਗਿਆ ਬੈਕ ਵੀ ਹੋਣਾ ਹੁੰਦਾ ਨੇ, ਫਿਰ ਸਾਰੀਆਂ ਗੱਡੀਆਂ ਰੀਕਾਲ ਕੀਤੀਆਂ ਜੀ, ਫਿਰ ਦੁਬਾਰਾ ਬੈਕ ਗੇਅਰ ਲਾ ਕੇ, ਹੈ ਨਾ। ਉਹ ਕਈ ਵਾਰੀ ਇਹੋ ਜਿਹੀਆਂ ਵੀ ਇੰਜੀਨੀਅਰ ਤੋਂ ਗਲਤੀਆਂ ਹੋ ਜਾਂਦੀਆਂ ਨੇ। ਸੋ ਅਸੀਂ ਚਾਹੁੰਦੇ ਨਹੀਂ ਕਿ ਬਾਰ-ਬਾਰ। ਅਸੀਂ ਇੱਕ ਹੋਰ ਕਰਨ ਲੱਗੇ ਆ, ਮੈਂ ਐਲਓਪੀ ਸਾਹਿਬ ਨੂੰ ਵੀ ਇਸ ਗੱਲ ਦੀ ਜਾਣਕਾਰੀ ਦੇ ਦਿੰਦਾ ਤੇ ਉਹਦੇ ਵਿੱਚ ਤੁਹਾਡੀ ਵੀ ਰਾਏ ਤੇ ਤੁਹਾਡੀ ਵੀ ਸ਼ਮੂਲੀਅਤ ਚਾਹਾਂਗੇ ਕਿ ਅਸੀਂ ਇੱਕ ਇੰਡਸਟਰੀਅਲ ਐਡਵਾਈਜ਼ਰੀ ਕਮਿਸ਼ਨ ਬਣਾ ਰਹੇ ਹਾਂ, ਜਿਹਦੇ ਵਿੱਚ ਹਰ ਫੀਲਡ ਦੇ ਵਿੱਚ ਬੰਦੇ ਚੁਣੇ, ਜਿਵੇਂ 25 25 ਕੁ ਅਸੀਂ ਸੈਕਟਰ ਜਿਹੜੇ ਨੇ, 25 ਜਾਂ 26, ਉਹ ਆਇਡੈਂਟੀਫਾਈ ਕੀਤੇ ਨੇ, ਟੈਕਸਟਾਈਲ ਦੇ, ਰੀਅਲ ਸਟੇਟ ਦੇ, ਐਮਐਸਐਮਈ ਦੇ, ਜਿਹੜੀ ਫਾਰਮਾਸਿਊਟੀਕਲ ਦੇ, ਇਸ ਤੋਂ ਇਲਾਵਾ ਚਮੜੇ ਵਾਲਿਆਂ ਦੇ, ਜਿਵੇਂ ਜਲੰਧਰ 'ਚ ਚਮੜੇ ਦੀ ਫੈਕਟਰੀਆਂ ਨੇ, ਐਦਾਂ ਦੇ 26 ਨੇ। ਅਸੀਂ ਉਹਨਾਂ ਨੂੰ ਕਿਹਾ, ਤੁਸੀਂ ਦਿਓ 11 ਬੰਦੇ, ਕਮਿਸ਼ਨ ਤੁਸੀਂ ਬਣਾਓ ਆਪਦਾ ਟੈਕਸਟਾਈਲ ਦਾ, 11 ਬੰਦੇ ਦਿਓ ਤੇ ਤੁਹਾਡਾ ਚੇਅਰਮੈਨ ਦਿਓ ਕਿ ਆਹ ਸਾਡਾ ਚੇਅਰਮੈਨ ਹੋਊਗਾ, ਤੇ ਅਸੀਂ ਉਸ ਚੇਅਰਮੈਨ ਨੂੰ, ਜੋ ਵੀ ਐਡਵਾਈਜ਼ਰੀ ਬੋਰਡ ਦਾ ਕਮਿਸ਼ਨ ਦਾ ਚੇਅਰਮੈਨ ਹੋਊਗਾ, ਅਸੀਂ ਉਹਨੂੰ ਕੈਬਨਿਟ ਦਾ ਰੈਂਕ ਵੀ ਦੇਵਾਂਗੇ ਤਾਂ ਕਿ ਉਹਨੂੰ ਉਹਦੀ ਚੱਲੇ ਅਫਸਰਾਂ ਦੇ ਵਿੱਚ ਕੋਈ ਗੱਲ ਚੇਂਜ ਕਰਾਉਣੀ ਹੈ। ਤੇ ਨਾਲ ਜੇ ਟੈਕਸਟਾਈਲ ਦੀ ਪ੍ਰੋਬਲਮ ਹੈ ਇਕੱਲੇ ਦੀ, ਤਾਂ ਜ਼ਰੂਰੀ ਨਹੀਂ ਕਿ ਉਹਨਾਂ ਨੂੰ ਇਨਵੈਸਟ ਪੰਜਾਬ ਦੇ ਕਿਸੇ ਜਾਂ ਇੰਡਸਟਰੀਅਲ ਜੋ ਪੰਜਾਬ ਸਰਕਾਰ ਦੇ ਇੰਡਸਟਰੀਅਲ ਜਿਹੜੇ ਸੰਮੇਲਨ ਹੁੰਦੇ ਨੇ, ਉਹਦੇ 'ਚ ਆ ਕੇ ਗੱਲ ਕਰਨੀ ਪਵੇ। ਉਹ ਇਕੱਲੇ ਵੀ ਆ ਸਕਦੇ ਆ, ਉਹ ਦੋ ਬੰਦੇ ਵੀ ਭੇਜ ਸਕਦੇ, ਟੈਕਸਟਾਈਲ ਦੀ ਆਹ ਪ੍ਰੋਬਲਮ ਹੈ ਜੀ, ਤਾਂ ਇਮੀਡੀਏਟਲੀ ਹੱਲ ਕਰਾਂਗੇ। ਇਸੇ ਤਰ੍ਹਾਂ ਹੀ ਖੇਤੀ ਦਾ ਕਰਾਂਗੇ ਜੀ। ਖੇਤੀ ਬਾਰੇ ਕੋਈ ਮਾਹਰਾਂ ਦੀ ਜਿਹੜੀ ਕਮੇਟੀ, ਉਹਨਾਂ ਤੋਂ ਲੈ ਕੇ, ਜਿਵੇਂ ਸੁਪਰੀਮ ਕੋਰਟ ਨੇ ਕਮੇਟੀ ਬਣਾਈ ਹੈ, ਸਾਥੋਂ ਨਾਮ ਮੰਗੇ ਸੀ, ਅਸੀਂ ਦਿੱਤੇ ਚੰਗੇ ਅਫਸਰਾਂ ਦੇ ਪੁੱਛ ਕੇ ਕਿ ਕੌਣ ਇਹੋ ਜਿਹਾ ਹੋ ਸਕਦਾ ਜਿਹਨੂੰ ਖੇਤੀ ਬਾਰੇ ਵੱਧ ਤੋਂ ਵੱਧ ਟੈਕਨੀਕਲ ਗੱਲਾਂ ਪਤਾ ਹੋਣ, ਤਾਂ ਪੀਏਯੂ ਤੋਂ ਅਸੀਂ ਪੁੱਛ ਕੇ ਅਸੀਂ ਨਾਮ ਦਿੱਤੇ, ਹਰਿਆਣਾ ਨੇ ਵੀ ਦਿੱਤੇ ਖੈਰ, ਤੋ ਉਹਨਾਂ ਨੇ ਮੰਗੇ। ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਸਾਡਾ ਜਿਹੜਾ ਸਰਕਾਰ ਦੀ ਜਿਹੜੀ ਨੀਅਤ ਹੈ, ਉਹ ਚੰਗੀਆਂ ਨੀਤੀਆਂ ਲੋਕਾਂ ਨੂੰ ਪੁੱਛ ਕੇ, ਲੋਕਾਂ ਨੂੰ ਪੁੱਛ ਪੁੱਛ ਕੇ ਬਣਾਉਣ ਦਾ ਇਰਾਦਾ ਹੈ ਜੀ।